ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Guddu di Rasoi channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਤੰਦੂਰ ਦੀ ਮਿੱਸੀ ਰੋਟੀ ਬਣਾਉਣ ਦਾ ਮੈਂ ਤਰੀਕਾ ਦੱਸਾਂਗੀ, ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਤੁਹਾਨੂੰ ਤੰਦੂਰ ਦੇ ਤੰਦੂਰ ਵਿੱਚ ਆਪਾਂ ਕਿਸ ਤਰ੍ਹਾਂ ਬਣਾਉਣੇ ਮਿੱਸੇ ਮਿੱਸੀ ਰੋਟੀ ਤੰਦੂਰ ਵਿੱਚ। ਇਹਦੇ 'ਚ ਨਾ ਸਾਨੂੰ ਓਵਨ ਦੀ ਲੋੜ ਹੈ, ਨਾ ਤੰਦੂਰ ਦੀ ਲੋੜ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਇਹਦੇ 'ਚ ਮੈਨੂੰ ਆਪਾਂ ਨੂੰ ਜ਼ਰੂਰਤ ਹੈ ਆਟਾ, ਇਹ ਮੈਂ ਵੀਟ ਫਲੋਰ ਲਿੱਤਾ, ਵੇਸਣ, ਇਹ ਹਰੀ ਮਿਰਚ ਕੱਟੀ ਹੋਈ, ਧਨੀਆ, ਤੇ ਇਹਦੇ 'ਚ ਮੈਂ ਹਰਾ ਪਿਆਜ਼ ਕੱਟ ਕੇ ਪਾਇਆ, ਇਹਦੇ ਨਾਲ ਬਹੁਤ ਸਵਾਦ ਬਣਦੇ ਆ, ਮਿੱਸੀ ਰੋਟੀ ਬੜੀ ਅੱਛੀ ਬਣਦੀ ਹੈ। ਇਹ ਮੈਂ ਸੁੱਕੀ ਮੇਥੀ, ਲਾਲ ਮਿਰਚ, ਜੀਰਾ, ਜਵੈਣ, ਇਹ ਪੀਸਿਆ ਹੋਇਆ ਅਨਾਰਦਾਣਾ, ਇਹ ਤੇ ਦਰੜ ਕੀਤਾ ਹੋਇਆ ਧਨੀਆ ਤੇ ਨਮਕ, ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਘਿਓ ਵੀ ਪਾਵਾਂਗੇ, ਕਿਉਂਕਿ ਵੇਸਣ ਥੋੜ੍ਹਾ ਡਰਾਈ ਡਰਾਈ ਹੁੰਦਾ ਤੇ ਇਹ ਨਾ ਜ਼ਿਆਦਾ ਉਹ ਸੌਫਟ ਨਹੀਂ ਬਣਦੇ ਫੁਲਕੇ। ਇਹ ਮੈਂ ਤਿੰਨ ਚਾਰ ਚਮਚ, ਇਹ ਮੈਂ ਤਕਰੀਬਨ ਇਹ ਦੋ ਕੌਲੀਆਂ ਆਟਾ ਲਿਆ ਤੇ ਇੱਕ ਕੌਲੀ ਆਪਾਂ ਵੇਸਣ ਪਾ ਲਾਂਗੇ। ਇਹ ਤੁਸੀਂ ਆਪਣੀ ਲੋੜ ਮੁਤਾਬਕ, ਪਸੰਦ ਮੁਤਾਬਕ ਥੋੜ੍ਹਾ ਜਿਹਾ ਵੱਧ ਘੱਟ ਵੀ ਕਰ ਸਕਦੇ ਹੋ ਰੇਸ਼ੋ। ਤੇ ਇਹ ਆਪਾਂ ਇਹ ਧਨੀਆ ਤੇ ਸਾਰਾ ਕੁਛ ਇਹਦੇ ਵਿੱਚ ਪਾ ਦਿਆਂਗੇ। ਇਹ ਦੇਖੋ ਜੀ, ਠੀਕ ਹੈ। ਤੇ ਇਹ ਆਪਾਂ ਸਾਰੇ ਮਸਾਲੇ ਵੀ ਵਿੱਚ ਪਾ ਦਿਆਂਗੇ, ਠੀਕ ਹੈ। ਤੇ ਇਹਨੂੰ ਅੱਛੀ ਤਰ੍ਹਾਂ ਘਿਓ ਵਿੱਚ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਇਹਦਾ ਆਟਾ ਤਿਆਰ ਕਰ ਲਾਂਗੇ। ਇਹ ਹੁਣ ਪਾਣੀ ਪਾ ਕੇ ਜਿਸ ਤਰ੍ਹਾਂ ਆਪਾਂ ਨੋਰਮਲ ਬਣਾਉਂਦੇ ਹਾਂ, ਆਟਾ ਗੁੰਨਦੇ ਹਾਂ ਰੋਟੀ ਵਾਸਤੇ, ਉਸ ਤਰ੍ਹਾਂ ਦਾ ਹੀ ਬਣਾਉਣਾ ਹੈ, ਨਾ ਬਹੁਤਾ ਟਾਈਟ ਤੇ ਨਾ ਬਹੁਤਾ ਲੂਜ਼। ਇਹ ਦੇਖੋ ਜੀ, ਆਪਾਂ ਬਸ ਇਹਨੂੰ ਇਹ ਜੀ ਅਸੀਂ ਆਟਾ ਕਰ ਲਿਆ ਤਿਆਰ। ਇਹ ਆਪਾਂ ਇਹਨੂੰ ਦੇਖੋ ਦਸ ਪੰਦਰਾਂ ਮਿੰਟ ਆਪਾਂ ਇਹਨੂੰ ਰੈਸਟ ਲਈ ਰੱਖ ਦਿਆਂਗੇ। ਮਿਲਦੇ ਹਾਂ ਦਸ ਮਿੰਟ ਬਾਅਦ।
ਇਹ ਦੇਖੋ ਜੀ, ਪੰਦਰਾਂ ਮਿੰਟ ਹੋ ਗਏ ਸਾਡੇ ਆਟੇ ਨੂੰ ਤੇ ਐਨ ਹੋ ਗਿਆ ਤਿਆਰ। ਦੋ ਮਿੰਟ ਆਪਾਂ ਇਹਨੂੰ ਮਸਲ ਲਵਾਂਗੇ। ਤੇ ਇਧਰੋਂ ਆਪਾਂ ਨੇ ਇਹ ਬਣਾਉਣੇ ਹੈ ਕੜਾਈ ਵਿੱਚ ਤੰਦੂਰ ਦੇ ਫੁਲਕੇ, ਠੀਕ ਹੈ। ਇਹ ਮੈਂ ਗੈਸ ਔਨ ਕਰ ਲਈ, ਉੱਪਰ ਕੜਾਈ ਰੱਖ ਦਿੱਤੀ ਤੇ ਇਹ ਆਪਾਂ ਹੁਣ ਇਹਨੂੰ ਬਣਾਉਂਦੇ ਹਾਂ। ਦੇਖੋ ਜੀ, ਇਹ ਆਪਾਂ ਥੋੜਾ ਜਿੰਨਾ ਸੁੱਕਾ ਆਟਾ ਲਗਾ ਕੇ ਤੇ ਇਹ ਪੇੜੇ ਬਣਾ ਲਾਂਗੇ। ਤੁਸੀਂ ਜਿੰਨਾ ਵੱਡਾ ਰੱਖਣਾ ਚਾਹੁੰਦੇ ਹੋ। ਇਹ ਦੇਖੋ ਜੀ, ਇਹ ਪੇੜੇ ਬਣਾ ਲਏ, ਠੀਕ ਹੈ। ਦੇਖੋ ਜੀ, ਆਪਾਂ ਨੇ ਇਹ ਆਪਾਂ ਵੈਸੇ ਤਾਂ ਤੰਦੂਰ ਤੇ ਪਕਾਉਂਦੇ ਹਾਂ ਤੇ ਪਾਣੀ ਵਾਲਾ ਹੱਥ ਲਗਾ ਕੇ ਬਣਾਉਂਦੇ ਹਾਂ, ਤੇ ਇਹਦੇ ਵਿੱਚ ਥੋੜਾ ਜਿਹਾ ਵੇਲ ਕੇ ਧੂੜਾ ਲਗਾ ਕੇ ਨਾ ਆਪਾਂ ਵੇਲਣੇ ਚੱਕਲੇ ਨਾਲ ਵੇਲ ਕੇ ਤੇ ਫਿਰ ਬਣਾਵਾਂਗੇ। ਤੇ ਇਹਦੇ ਵਿੱਚ ਲਗਾਉਣ ਵੇਲੇ ਥੋੜਾ ਜਿਹਾ ਆਪਾਂ ਪਾਣੀ ਦਾ ਹੱਥ ਲਗਾ ਲਾਂਗੇ। ਦੇਖੋ ਜੀ, ਇਹ ਆਪਾਂ ਇਹਨੂੰ ਆਮ ਰੋਟੀ ਨਾਲੋਂ ਨਾ ਥੋੜਾ ਜਿਹਾ ਇਸ ਨੂੰ ਮੋਟਾ ਵੇਲਣਾ, ਉਨੀ ਪਤਲੀ ਨਹੀਂ ਕਰਨੀ ਕਿਉਂਕਿ ਫਿਰ ਰੋਟੀ ਸੁੱਕ ਜਾਂਦੀ ਹੈ। ਇਹ ਦੇਖੋ ਜੀ, ਆਪਾਂ ਬਸ ਇੰਨੀ ਕੁ, ਇਹ ਦੇਖੋ, ਇਹ ਇੰਨੀ ਮੋਟੀ, ਤਵੇ ਤੇ ਆਪਾਂ ਬਣਾਉਣੀ ਹੋਵੇ ਤਾਂ ਪਤਲੀ ਹੁੰਦੀ ਹੈ ਨਾ, ਬਸ ਇੰਨੀ ਕੁ ਮੋਟੀ ਆਪਣੇ ਵੇਲ ਲੈਣੀ ਹੈ। ਇਹ ਮੈਂ ਛੋਟੀ ਕੜਾਈ ਰੱਖੀ ਹੈ ਤੇ ਜੇ ਵੱਡੀ ਵਿੱਚ ਤਾਂ ਤਿੰਨ ਫੁਲਕੇ ਵੀ ਲੱਗ ਜਾਂਦੇ ਆ। ਇਹ ਤੁਸੀਂ ਆਪਣਾ ਵੱਡੀ ਵੀ ਰੱਖ ਸਕਦੇ ਹੋ। ਤੇ ਇਹ ਮੇਰੀ ਕਾਲੀ ਹੋਈ ਹੋਈ ਸੀ, ਮੈਂ ਇਸੀ ਕੰਮ ਵਾਸਤੇ ਰੱਖੀ ਹੋਈ ਹੈ। ਜਾਂ ਕੁਝ ਫਰਾਈ ਕਰਨਾ ਹੁੰਦਾ ਤਾਂ ਇਸ ਨੂੰ ਯੂਜ਼ ਕਰਦੀ ਹਾਂ, ਤੇ ਜਾਂ ਇਸ ਤਰ੍ਹਾਂ ਜਿਸ ਤੰਦੂਰ ਤੇ ਫੁਲਕੇ ਬਣਾਉਣੇ ਹੁੰਦੇ ਆ ਤਾਂ ਇਹਨੂੰ ਯੂਜ਼ ਕਰਦੀ ਹਾਂ। ਵੈਸੇ ਮੇਰੇ ਕੋਲ ਦੂਸਰਾ ਮਿੱਟੀ ਵਾਲਾ ਵੀ ਤੰਦੂਰ ਹੈਗਾ। ਤੇ ਇਹ ਦੇਖੋ, ਆਪਣੇ ਹੋ ਗਈ। ਤੇ ਕਿਸੇ ਦਿਨ ਨਾ ਮੈਂ ਉਹਦੇ 'ਚ ਵੀ ਤੁਹਾਨੂੰ ਦਿਖਾਵਾਂਗੀ। ਇਹ ਦੇਖੋ, ਹੋ ਗਈ ਗਰਮ ਕੜਾਈ। ਇਹ ਥੋੜਾ ਜਿਹਾ ਆਪਾਂ ਨੇ ਪਾਣੀ ਦਾ ਹੱਥ ਹਲਕਾ ਜਿਹਾ ਲਗਾਉਣਾ ਹੈ, ਠੀਕ ਹੈ। ਇਹ ਹਲਕਾ ਜਿਹਾ ਲਗਾ ਕੇ ਤੇ ਇਹ ਦੇਖੋ ਜੀ, ਇੱਥੇ ਆਪਾਂ ਨੇ ਲਗਾਤੀ ਰੋਟੀ ਤੇ ਇੱਕ ਹੋਰ ਇੱਥੇ ਲਗਾ ਲਾਂਗੇ।
ਬਸ ਇਹ ਲੱਗ ਗਈ ਇੱਥੇ ਰੋਟੀ। ਹੁਣ ਆਪਾਂ ਦੋ ਮਿੰਟ ਵੇਟ ਕਰਦੇ ਹਾਂ, ਪਤਾ ਲੱਗ ਜਾਏਗਾ ਰੋਟੀ। ਇਹ ਦੇਖੋ ਜੀ, ਜਦੋਂ ਪਿਛਲੀ ਸਾਈਡ ਪੱਕ ਜਾਂਦੀ ਹੈ ਤਾਂ ਫਿਰ ਇਹ ਆਪਣੇ ਆਪ ਹੀ ਹਿੱਲ ਜਾਂਦੀਆਂ। ਆ ਦੇਖੋ, ਠੀਕ ਹੈ। ਥੋੜਾ ਜਿਹਾ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਲੈਂਦੇ ਹਾਂ, ਸੇਕ ਲੱਗ ਜਾਏਗਾ। ਤੇ ਦੂਸਰੀ ਗੈਸ ਔਨ ਕਰਕੇ ਇਹ ਦੇਖੋ ਜੀ, ਇਹਨੂੰ ਆਪਾਂ ਇੱਥੇ ਸੇਕ ਲਾਂਗੇ। ਇੰਨੀ ਦੇਰ ਇਹਨੂੰ ਆਪਾਂ ਇੱਥੇ ਰੱਖ ਲੈਂਦੇ ਹਾਂ। ਇਹ ਦੇਖੋ, ਬਿਲਕੁਲ ਗੈਸ ਵਰਗੀ, ਤੰਦੂਰ ਵਰਗੀ ਇਹਦੀ ਟੇਸਟ, ਤੰਦੂਰ ਵਰਗੀ ਲੁੱਕ। ਘਰਾਂ 'ਚ, ਸ਼ਹਿਰਾਂ 'ਚ ਆਮ ਆਪਾਂ ਨੂੰ ਤੰਦੂਰ ਦੀ ਮੁਸ਼ਕਿਲ ਹੁੰਦੀ ਹੈ ਤੇ ਦਿਲ ਕਰਦਾ ਤੰਦੂਰ ਦੀ ਰੋਟੀ ਖਾਣ ਨੂੰ। ਤੇ ਤਵੇ ਤੇ ਵੀ ਬਣ ਜਾਂਦੀ ਹੈ, ਉਹ ਤੋਂ ਬਾਅਦ ਉਲਟਾ ਕਰਕੇ। ਤੇ ਇੱਥੇ ਕੁਛ ਨਹੀਂ ਕਰਨਾ ਪੈਂਦਾ, ਤੁਸੀਂ ਬਸ ਚਾਹੇ ਲੱਛੇ ਪਰੌਂਠੇ, ਪਰੌਂਠੇ ਆਲੂ ਵਾਲੇ, ਜਿਹੜੇ ਮਰਜ਼ੀ ਬਣਾਓ, ਬਣਾਉਂਦੇ ਜਾਓ ਤੇ ਖਾਂਦੇ ਜਾਓ। ਦੇਖੋ, ਆਪਾਂ ਇਹ ਦੂਸਰਾ ਵੀ ਸੇਕ ਲਵਾਂਗੇ ਇਸੇ ਤਰ੍ਹਾਂ। ਇਹ ਦੇਖੋ ਜੀ, ਇਹਨੂੰ ਦੋਨੋਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਕੇ ਤੇ ਗਰਮਾ ਗਰਮ ਬਹੁਤ ਹੀ ਮਜ਼ੇਦਾਰ ਬਣਦੇ ਆ। ਲਓ ਜੀ, ਇਹ ਸਾਡੇ ਹੋ ਗਏ ਪਰੌਂਠੇ ਤਿਆਰ, ਮਿੱਸੇ ਰੋ ਫੁਲਕੇ। ਤੇ ਇਹ ਦੇਖੋ, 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 ਮੱਖਣ ਪਾ ਕੇ ਗਰਮ ਗਰਮ, ਤੇ ਇਹ ਲਓ ਜੀ, ਖਾਓ। ਇਹ ਆਪਾਂ ਨੇ ਪਲੇਟ ਕਰ ਦਿੱਤੀ ਤਿਆਰ। ਇਹ ਲਓ ਜੀ, ਲਓ ਜੀ, ਖਾਓ ਤੇ ਨਾਲ ਲਓ ਗ੍ਰੀਨ ਚਟਣੀ। ਜੇ ਤੁਹਾਡਾ ਮਨ ਕਰੇ ਤਾਂ ਨਾਲ ਲੱਸੀ ਵੀ ਪੀ ਸਕਦੇ ਹੋ।
ਇਹ ਗ੍ਰੀਨ ਚਟਨੀ ਮੈਂ ਬਣਾ ਕੇ ਪਹਿਲਾਂ ਰੱਖੀ ਹੋਈ ਸੀ, ਇਹਦੀ ਵੀ ਮੈਂ ਰੈਸਪੀ ਦੱਸਾਂਗੀ ਤੁਹਾਨੂੰ। ਤੇ ਠੀਕ ਹੈ ਜੀ, ਤੁਸੀਂ ਮੈਨੂੰ ਪਿਆਰ ਦਿੰਦੇ ਰਹਿਣਾ। ਸ਼ੁਰੂਆਤ ਵਧੀਆ ਹੋਵੇ ਤੇ ਚਲੋ ਸਾਰਾ ਕੁਝ ਫਿਰ ਉਤਸ਼ਾਹ ਵੀ ਮਿਲਦਾ। ਮੈਂ ਆਪਣੀ ਜਿੰਨੀ ਕੁ ਮੈਨੂੰ ਹੈਗੀ ਹੈ ਜਾਚ, ਸਾਰੀ ਜ਼ਿੰਦਗੀ ਦਾ ਐਕਸਪੀਰੀਅੰਸ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੁਛ ਨਵਾਂ ਬਣਾਉਣ ਲਈ। ਫਿਰ ਆਪਾਂ ਮਿਲਦੇ ਹਾਂ। ਠੀਕ ਹੈ ਜੀ, ਖੁਸ਼ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੇ ਚਲੋ ਆਓ ਆਪਾਂ ਟੇਸਟ ਕਰਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।